ਸਾਕੇ ਤਾਂ ਬਹੁਤ ਹੋਏ ਸਾਕ ਵਖਰਾ ਏ ਸਰਹੰਦ ਦਾ ਕਦੇ ਗੌਰ ਨਾਲ ਪੜਿਓ ਲੈ ਇਤਿਹਾਸ ਪਾਪਣ ਕੰਦ ਦਾ ਕੁਦਰਤ ਵੀ ਕੰਬ ਗਈ ਸੀ ਕੰਬ ਗਈ ਸੀ ਵੇਖ ਕੇ ਜ਼ੁਲਮ ਗਿਆ ਨਾ ਜਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਨਾ ਇਹ ਕੈਰ ਕਮਾਵੀ ਜੇ ਲੋੜ ਹੈ ਮਾਇਆ ਦੀ ਲਾਲ ਮੇਰੇ ਗੋਬਿੰਦ ਤੋਂ ਲੈ ਆਵੀ ਮੰਨੀ ਨਾ ਦਦੀ ਦੀ ਦਦੀ ਦੀ ਮੋਰਿੰਡੇ ਗਿਆ ਗੁੱਸੇ ਨਾਲ ਪਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀ ਉਹ ਤਰਸ ਕਿਉਂ ਨਹੀਂ ਕਰਿਆ ਹੂੰ ਦੰਗ ਦੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਪਰਦੀਆਂ ਪਹਿਣਾ ਨਿਗੇ ਲਾਲ ਮਾਸੂਮਾ ਤੋਂ ਹਾਕਮ ਬਦਲਾ ਕਾਦਾ ਲੈਣਾ ਜਪਣ ਕੋਈ ਰੱਬ ਰੂਹਾ ਰੱਬ ਰੂਹਾ ਦੇਖ ਕੇ ਤਪ ਦਾ ਕਾਲ ਜਾ ਠਰਿਆ ਖੇਡਣ ਦੀ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ ਖੇਡਣ ਦੀਆਂ ਉਮਰਾਂ ਸੀ ਉਮਰਾਂ ਸੀ ਵੈਰੀ ਉਹ ਤਰਸ ਕਿਉਂ ਨਹੀਂ ਕਰਿਆ ਸਦ ਕੋਲ ਵਜੀਦੇ ਨੇ ਤਿੰਨ ਦਿਨ ਲਾਈ ਕੋ ਚੈਰੀ ਤਿੱਖੀ ਦੇਵਾਂ ਦੇ ਲਾਲਚ ਮੈਂ ਸ਼ਾਇਦ ਇਹ ਛੱਡ ਦੇਵਣਗੇ ਸਿੱਖੀ ਤੱਕ ਜੱਜ ਵਾਜੂਦਿਆਂ ਦਾ ਜੋਦਿਆਂ ਦਾ ਸੂਬਾ ਬਿਨਾਂ جنگ ਤੋਂ ਹਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ ਟੋਡਾ ਮਾਸ ਨੋਚ ਬੱਚਿਓ ਇਲਾਨੇ ਲੈ ਜਾਣਾ ਅਸਮਾਨੋਂ ਇਨੇ ਉੱਚੇ ਝੁੱਲਣਾ ਏ ਵੈਰੀਓ ਸਿੱਕੀ ਦਿਆਂ ਨਿਸ਼ਾਨਾ ਇਨੇ ਉੱਚੇ ਝੁੱਲਣਾ ਏ ਜ਼ਾਲਮੋ ਸਿੱਕੀ ਦਿਆਂ ਨਿਸ਼ਾਨਾ ਗੰਗੂ ਕਰਦਾ ਪੇਤੀ ਪੇਤੀ ਗੱਗੜੀਆਂ ਲੰਕਾ ਟਾਉਣ ਲਈ ਵਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ ਖੇਡਣ ਦੀਆਂ ਉਮਰਾਸੀ ਉਮਰਾਸੀ ਵੈਰੀਓ ਤਰਸ ਕਿਉਂ ਨਹੀਂ ਕਰਿਆ